ਦੋਸਤੋ, ਫ਼ਲਦਾਰ ਪੌਦੇ ਆਪਾਂ ਹਰ ਕੋਈ ਲਾਉਣੇ ਚਾਹੁੰਦੇ ਹਾਂ ਤੇ ਖਾਸ ਤੌਰ ਦੇ ਉੱਤੇ ਘਰੇਲੂ ਬਗੀਚੀ ਦੇ ਵਿੱਚ। ਪਰ ਵੇਖਣ ਦੇ ਵਿੱਚ ਇਹ ਆਇਆ ਕਿ ਉਹਨਾਂ ਦਾ ਜਿਹੜਾ ਲਾਉਣ ਦਾ ਸਮਾਂ ਹੈ, ਉਹਦੀ ਚੋਣ ਅਸੀਂ ਸਹੀ ਨਹੀਂ ਕਰਦੇ। ਅਕਸਰ ਬਰਸਾਤ ਦੇ ਦਿਨਾਂ ਵਿੱਚ ਜਦੋਂ ਮਾਲੀ ਟੋਕਰੀਆਂ ਦੇ ਵਿੱਚ ਜਿਹੜੇ ਫ਼ਲਦਾਰ ਪੌਦੇ ਲੈ ਕੇ ਆਉਂਦੇ ਆ ਤੇ ਉਦੋਂ ਅਸੀਂ ਇਹਨਾਂ ਨੂੰ ਲਾਉਂਦੇ ਆ, ਜੋ ਕਿ ਬਿਲਕੁਲ ਵੀ ਸਮਾਂ ਢੁਕਵਾਂ ਨਹੀਂ। ਸੋ ਇਸ ਕਰਕੇ ਤੁਹਾਨੂੰ ਯਾਦ ਕਰਵਾ ਦਈਏ ਕਿ ਜਿਹੜਾ ਆਹ ਸਮਾਂ ਚੱਲ ਰਿਹਾ ਬਿਲਕੁਲ, ਇਹਦੇ ਵਿੱਚ ਆੜੂ, ਅਲੂਚਾ, ਅੰਗੂਰ, ਅਨਾਰ, ਨਾਸ਼ਪਾਤੀ ਤੇ ਫਾਲਸਾ, ਇਹਨਾਂ ਪੌਦਿਆਂ ਨੂੰ ਅਸੀਂ ਬੜੀ ਆਸਾਨੀ ਨਾਲ ਲਾ ਸਕਦੇ ਹਾਂ। ਇਹਦਾ ਵੱਡਾ ਕਾਰਨ ਇਹ ਹੈ ਕਿ ਇਹ ਪੌਦੇ ਇਸ ਵੇਲੇ ਬਿਲਕੁਲ ਸਿਥਲ ਸਥਿਤੀ ਦੇ ਵਿੱਚ ਨੇ, ਭਾਵ ਬਿਲਕੁਲ ਸੁੱਤੇ ਹੋਏ ਨੇ, ਤੇ ਸੌਖ ਇਸ ਗੱਲ ਦੀ ਹੈ ਕਿ ਇਹਨਾਂ ਨੂੰ ਅਸੀਂ ਨੰਗੀਆਂ ਜੜ੍ਹਾਂ ਨਾਲ ਬੜੀ ਆਸਾਨੀ ਨਾਲ ਲਿਆ ਕੇ ਆਪਣੀ ਘਰੇਲੂ ਬਗੀਚੀ ਵਿੱਚ ਲਾ ਸਕਦੇ ਹਾਂ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਅਸੀਂ ਇਹਨੂੰ ਲਾਉਣਾ ਕਿਵੇਂ ਹੈ। ਉਹਦੇ ਲਈ ਅਸੀਂ ਸਭ ਤੋਂ ਪਹਿਲਾਂ ਇੱਕ ਟੋਆ ਪੱਟਣਾ ਹੈ, ਜਿਹੜਾ ਇੱਕ ਮੀਟਰ ਡੂੰਘਾ, ਇੱਕ ਮੀਟਰ ਚੌੜਾ ਹੁੰਦਾ ਹੈ, ਜਾਂ ਫੁੱਟਾਂ ਵਿੱਚ ਕਰੀਏ ਤਾਂ ਤਿੰਨ ਫੁੱਟ ਡੂੰਘਾ, ਤਿੰਨ ਫੁੱਟ ਚੌੜਾ। ਤੇ ਉਸ ਦੇ ਵਿੱਚੋਂ ਅਸੀਂ ਜਿਹੜੀ ਉੱਪਰਲੀ ਅੱਧੀ ਮਿੱਟੀ ਹੈ ਉਹਨੂੰ ਇੱਕ ਪਾਸੇ ਕਰ ਲੈਣਾ ਹੈ, ਜਿਹੜੀ ਥੱਲੇ ਵਾਲੀ ਮਿੱਟੀ ਹੈ ਉਹਨੂੰ ਦੂਸਰੇ ਪਾਸੇ ਕਰ ਲੈਣਾ। ਤੇ ਉਸ ਉਪਰੰਤ ਜਿਹੜੀ ਉਹ ਅੱਧੀ ਮਿੱਟੀ ਹੈ ਉਹਦੇ ਵਿੱਚ ਅੱਧੀ ਗਲੀ ਸੜੀ ਰੂੜੀ ਦੀ ਖਾਦ ਮਿਲਾ ਲੈਣੀ ਹੈ ਤੇ ਉਹ ਮਿਲਾ ਕੇ ਟੋਏ ਨੂੰ ਭਰ ਦੇਣਾ ਹੈ। ਪਰ ਇੱਕ ਗੱਲ ਦਾ ਹੋਰ ਜ਼ਰੂਰ ਖਿਆਲ ਰੱਖਣਾ ਹੈ ਕਿ ਇਹਨਾਂ ਪੌਦਿਆਂ ਨੂੰ ਜਿਹੜੀ ਸਿਉਂਕ ਹੈ, ਉਹ ਜੇ ਠੇਠ ਪੰਜਾਬੀ 'ਚ ਕਹੀਏ ਤਾਂ ਬੇਹੇ ਕੜਾਹ ਵਾਂਗੂ ਪੈਂਦੀ ਹੈ।
ਸਿਉਂਕ ਸੀਗੀ, ਖਿਆਲ ਨਹੀਂ ਹੋਇਆ ਕਿ
ਇਸ ਕਰਕੇ ਪੌਦੇ ਲਿਆਉਣ ਤੋਂ ਪਹਿਲਾਂ, ਟੋਆ ਪੱਟਣ ਤੋਂ ਪਹਿਲਾਂ ਮੈਂ ਤਾਂ ਇਹ ਸੁਝਾਅ ਦੇਵਾਂਗਾ ਕਿ ਕਲੋਰੋਪੈਰੀਫਾਸ ਲਿਆ ਕੇ ਜ਼ਰੂਰ ਰੱਖੋ।
ਤਾਂ ਇਹਦੇ ਵਿੱਚ ਨਾਲ ਦੀ ਨਾਲ।
ਅਸੀਂ ਹੁਣ ਕੀ ਕਰਨਾ ਹੈ, ਪੰਦਰਾਂ ਐਮ ਐਲ ਕਲੋਰੋਪੈਰੀਫਾਸ ਲੈਣੀ ਹੈ ਉਹ ਕੁੱਪੀ ਦੇ ਵਿੱਚ, ਉਹਨੂੰ ਦੋ ਕਿਲੋ ਲਗਭਗ ਮਿੱਟੀ ਦੇ ਵਿੱਚ ਮਿਲਾ ਲੈਣਾ, ਮਿਲਾ ਕੇ ਤੇ ਉਹ ਵੀ ਉਸ ਟੋਏ ਦੇ ਵਿੱਚ ਹੀ ਪਾ ਦੇਣੇ ਆ ਉੱਪਰਲੇ ਤਹਿ ਦੇ ਵਿੱਚ। ਉਸ ਤੋਂ ਬਾਅਦ ਥੋੜ੍ਹਾ ਜਿਹੜਾ ਉਹ ਮਿਸ਼ਰਣ ਆ ਉਹ ਟੋਏ ਤੋਂ ਉੱਚਾ ਰੱਖਣਾ, ਤੇ ਕਿਉਂਕਿ ਅਸੀਂ ਪਾਣੀ ਪਾਵਾਂਗੇ, ਪਾਣੀ ਪਾਉਣ ਨਾਲ ਥੋੜ੍ਹਾ ਜਿਹਾ ਉਹ ਥੱਲੇ ਬੈਠ ਜਾਏਗਾ। ਉਸ ਤੋਂ ਬਾਅਦ ਜਿਹੜੇ ਵੀ ਅਸੀਂ ਪੌਦੇ ਲੈ ਕੇ ਆਂਦੇ ਆ ਉਹਨਾਂ ਨੂੰ ਰੰਬੀ ਦੇ ਨਾਲ ਥੋੜ੍ਹਾ ਜਿਹਾ ਟੋਆ ਓਨਾ ਕੁ ਬਣਾ ਕੇ, ਕਿਉਂਕਿ ਉਹ ਨੰਗੀਆਂ ਜੜ੍ਹਾਂ ਨਾਲ ਲੈ ਕੇ ਆਂਦੇ ਅਸੀਂ, ਤਾਂ ਉਹਨੂੰ ਉਹਦੇ ਵਿੱਚ ਮਿਲਾ ਦਿਓ, ਮਿੱਟੀ ਉੱਪਰੋਂ ਉਹਨੂੰ ਮੋੜ ਦਿਓ। ਤੇ ਭਾਵੇਂ ਪਹਿਲਾਂ ਸਾਡੇ ਕੋਲ ਟੋਆ ਗਿੱਲਾ ਹੈ, ਪਰ ਫਿਰ ਵੀ ਉਹਦੇ ਵਿੱਚ ਪਾਣੀ ਜ਼ਰੂਰ ਪਾਉਣਾ ਹੈ। ਤੇ ਉਸ ਤੋਂ ਅਗਲਾ ਸਵਾਲ ਪੈਦਾ ਇਹ ਹੁੰਦਾ ਹੈ ਕਿ ਅਸੀਂ ਪੌਦੇ ਲੈ ਕੇ ਕਿੱਥੋਂ ਆਈਏ। ਆਮ ਤੌਰ ਤੇ ਅਸੀਂ ਨੇੜੇ ਤੇੜੇ ਦੀਆਂ ਨਰਸਰੀਆਂ ਵਿੱਚੋਂ ਪੌਦੇ ਲੈ ਲੈਂਦੇ ਹਾਂ, ਕਿਉਂਕਿ ਜਿਹੜੇ ਫ਼ਲਦਾਰ ਪੌਦੇ ਆ ਇਹਨਾਂ ਨੇ ਕਈ ਵਾਰ ਤਿੰਨ ਚਾਰ ਸਾਲ ਬਾਅਦ ਜਾ ਕੇ ਫਲ ਦੇਣਾ ਹੁੰਦਾ ਤੇ ਬਹੁਤ ਮਿਹਨਤ ਕੀਤੀ ਹੁੰਦੀ ਹੈ, ਫਿਰ ਫਲ ਦੀ ਕੁਆਲਿਟੀ ਨਾ ਮਿਲੇ ਤਾਂ ਫਿਰ ਗੱਲ ਨਹੀਂ ਬਣਦੀ ਜਾਂ ਫਲ ਪੂਰਾ ਲੱਗਦਾ ਹੀ ਨਹੀਂ। ਇਸ ਕਰਕੇ ਭਰੋਸੇਯੋਗ ਨਰਸਰੀ, ਖਾਸ ਤੌਰ ਤੇ ਮਾਨਤਾ ਪ੍ਰਾਪਤ ਜਿਹੜੀਆਂ ਨਰਸਰੀਆਂ ਉਹਨਾਂ ਤੋਂ ਹੀ ਫ਼ਲਦਾਰ ਸਾ ਪੌਦੇ ਸਾਨੂੰ ਲੈਣੇ ਚਾਹੀਦੇ ਹੈ। ਤੇ ਇਹਦੇ ਵਿੱਚ ਪਹਿਲਾਂ ਸਭ ਤੋਂ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਉਹਦੇ ਵਿੱਚੋਂ ਇੱਕ ਨੰਬਰ ਗੇਟ ਤੇ ਤੁਸੀਂ ਜਾ ਕੇ ਜਿਹੜਾ ਨਵਾਂ ਬਾਗ ਦੇ ਵਿੱਚ ਜਾ ਕੇ ਉੱਥੋਂ ਇਹ ਫਲਦਾਰ ਪੌਦੇ ਲੈ ਸਕਦੇ ਆ। ਉਸ ਤੋਂ ਬਾਅਦ ਸਾਡੇ ਕੋਲ ਆ ਗਿਆ ਖੇਤਰੀ ਖੋਜ ਕੇਂਦਰ ਅਬੋਹਰ ਤੇ ਖੇਤਰੀ ਖੋਜ ਕੇਂਦਰ ਬਠਿੰਡਾ। ਉਸ ਤੋਂ ਬਾਅਦ ਜਿਹੜਾ ਫਲ ਖੋਜ ਕੇਂਦਰ ਬਹਾਦਰਗੜ੍ਹ ਪਟਿਆਲੇ ਦੇ ਵਿੱਚ ਹੈ ਤੇ ਖੇਤਰੀ ਖੋਜ ਕੇਂਦਰ ਗੁਰਦਾਸਪੁਰ ਹੈ। ਉਸ ਤੋਂ ਬਾਅਦ ਸਾਡੇ ਕੋਲੇ ਹੈ ਜੀ ਬੱਲੋਵਾਲ ਸੌਂਖੜੀ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੈ ਤੇ ਫਲ ਖੋਜ ਕੇਂਦਰ ਜੱਲੋਵਾਲ ਲੇਸਰੀਵਾਲ ਜਲੰਧਰ ਦੇ ਵਿੱਚ ਹੈ ਤੇ ਇੱਕ ਸਾਡੇ ਕੋਲੇ ਫਲ ਖੋਜ ਕੇਂਦਰ ਗੰਗੀਆਂ ਹੁਸ਼ਿਆਰਪੁਰ ਦੇ ਵਿੱਚ ਹੈ। ਸੋ ਇਹਨਾਂ ਥਾਵਾਂ ਉੱਤੋਂ ਅਸੀਂ ਇਹ ਫਲਦਾਰ ਪੌਦੇ ਪ੍ਰਾਪਤ ਕਰ ਸਕਦੇ ਹਾਂ ਤੇ ਇਹਨਾਂ ਦੇ ਲਾਉਣ ਦਾ ਸਮਾਂ ਦੋ ਸਮਾਂ ਹੁੰਦੇ ਆ ਇਹਦੇ ਵਿੱਚ ਇੱਕ ਸਾਲ ਦੇ ਵਿੱਚ। ਇੱਕ ਅਸੀਂ ਅੱਜ ਕੱਲ੍ਹ ਜਨਵਰੀ, ਫਰਵਰੀ, ਮਾਰਚ ਦੇ ਵਿੱਚ ਲਾ ਸਕਦੇ ਹਾਂ ਤੇ ਦੂਸਰੇ ਜਿਹੜੇ ਅਸੀਂ ਜਦੋਂ ਬਰਸਾਤ ਲੰਘ ਜਾਂਦੀ ਹੈ, ਪਹਿਲਾਂ ਹੀ ਮੈਂ ਇੱਕ ਵੀਡੀਓ ਬਣਾਈ ਸੀ ਕਿ ਬਰਸਾਤ ਦੇ ਦਿਨਾਂ ਵਿੱਚ ਫਲਦਾਰ ਪੌਦਾ ਅਸੀਂ ਬਿਲਕੁਲ ਨਹੀਂ ਲਾਉਣਾ। ਉਦੋਂ ਬਰਸਾਤ ਦੇ ਕਾਰਨ ਜਿਹੜੇ ਜ਼ਿਆਦਾ ਪਾਣੀ ਕਾਰਨ ਕਰਕੇ ਉਹਦੀ ਜੜ੍ਹਾਂ ਵੀ ਗਲ ਜਾਂਦੀਆਂ, ਪਾਣੀ ਵੀ ਖੜ੍ਹ ਜਾਂਦਾ ਹੈ। ਇਸ ਕਰਕੇ ਬਰਸਾਤ ਲੰਘਣ ਤੋਂ ਬਾਅਦ ਸਤੰਬਰ ਅਕਤੂਬਰ ਦਾ ਸਮਾਂ ਹੁੰਦਾ ਹੈ। ਸੋ ਜਿਹੜੇ ਤਾਂ ਇਹ ਤੁਹਾਨੂੰ ਦੱਸਿਆ ਪਹਿਲੇ, ਫਿਰ ਯਾਦ ਕਰਵਾ ਦਿਆਂ, ਨੰਗੀਆਂ ਜੜ੍ਹਾਂ ਵਾਲੇ ਪੌਦੇ ਹੈ ਜਿਨ੍ਹਾਂ ਵਿੱਚ ਯਾਦ ਕਰਨੇ ਸੌਖੇ ਹੈ ਕਿ ਸਾਡੇ ਕੋਲੇ ਆੜੇ ਨਾਲ ਸ਼ੁਰੂ ਹੋਣ ਵਾਲੇ ਆ ਆੜੂ, ਅਲੂਚਾ, ਅੰਗੂਰ ਤੇ ਅਨਾਰ। ਉਸ ਤੋਂ ਬਾਅਦ ਨਾਸ਼ਪਾਤੀ ਤੇ ਫਾਲਸਾ ਹੈ। ਇਹ ਪੌਦੇ ਜਿੰਨੀ ਜਲਦੀ ਹੋ ਸਕਦੀ ਹੈ ਇਹਨਾਂ ਨੂੰ ਲਾ ਦਿਓ ਤੇ ਬਾਕੀ ਜਿਹੜੇ ਸਾਡੇ ਕੋਲ ਸਦਾਬਹਾਰ ਪੌਦੇ ਆ ਉਹਨਾਂ ਨੂੰ ਅਸੀਂ ਫਰਵਰੀ ਮਾਰਚ ਤੱਕ ਵੀ ਲਾ ਸਕਦੇ ਹਾਂ। ਤੇ ਮਾਰਚ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਜਿਹੜੇ ਕਿਸਾਨ ਮੇਲੇ ਵੀ ਆਉਣੇ ਆ, ਯੂਨੀਵਰਸਿਟੀ ਵਿੱਚ ਵੀ ਲੱਗਣਾ ਹੈ ਤੇ ਜਿਹੜੇ ਖੇਤਰੀ ਖੋਜ ਕੇਂਦਰ ਹੈ ਚਾਰ ਜਗ੍ਹਾ ਉੱਥੇ ਵੀ ਲੱਗਣੇ ਆ, ਉੱਥੋਂ ਵੀ ਇਹ ਫਲਦਾਰ ਪੌਦੇ ਸਾਨੂੰ ਪ੍ਰਾਪਤ ਹੋ ਸਕਦੇ ਆ। ਸੋ ਬਿਲਕੁਲ ਜਿਹੜਾ ਹੁਣ ਸਮਾਂ ਨਾ ਗੁਆਓ ਤੇ ਜਿਹੜੇ ਇਹ ਨੰਗੀਆਂ ਜੜ੍ਹਾਂ ਵਾਲੇ ਪੌਦੇ ਆ ਇਹਨਾਂ ਨੂੰ ਨਾਲ ਦੀ ਨਾਲ ਤੁਸੀਂ ਜਿਹੜਾ ਲਿਆ ਕੇ ਇਹਨਾਂ ਖੋਜ ਕੇਂਦਰਾਂ ਤੋਂ ਜਾਂ ਯੂਨੀਵਰਸਿਟੀ ਤੋਂ ਜਲਦੀ ਤੋਂ ਜਲਦੀ ਲਾ ਦਿਓ, ਫਟਾਰਾ ਆਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਲਾ ਦਿਓ ਤੇ ਫਿਰ ਬੜੀ ਕਾਮਯਾਬੀ ਨਾਲ ਹੁੰਦੇ ਆ। ਸੋ ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰੋ ਤੇ ਜਲਦੀ ਹੀ ਆਪਾਂ ਜਿਹੜੀ ਫਲਦਾਰ ਪੌਦਿਆਂ ਬਾਰੇ ਜਾਂ ਸਬਜ਼ੀਆਂ ਬਾਰੇ ਤੁਹਾਡੇ ਨਾਲ ਅੱਗੇ ਜਾਣਕਾਰੀ ਸਾਂਝੀ ਕਰਾਂਗੇ। ਬਹੁਤ ਬਹੁਤ ਧੰਨਵਾਦ।